ਵੀ ਮਿੱਤਰੋ ਨਾ ਬਾਈ ਰਾਹ ਦੇ ਵਿੱਚ ਜਾਂਦੇ ਸੀਗੇ ਤੇ ਕੈਂਟਰ ਵੀ ਸਟਾਰਟ ਹੀ ਖੜਾ ਬਾਈ ਦਾ ਹਨਾ। ਜੇ ਆਪਾਂ ਡੈਰੀ ਧੰਦੇ ਨੂੰ ਕਾਮਯਾਬ ਕਰਨਾ ਤਾਂ ਆਪਾਂ ਬਾਈ ਨਾਲ ਗੱਲਬਾਤ ਕਰਵਾਵਾਂਗੇ। ਆਪਾਂ ਨੂੰ ਐਂ ਕੰਮ ਕਰਨਾ ਪੈਣਾ, ਘਰਾਂ ਦੇ ਵਿੱਚ ਜਾ ਕੇ ਸਪਲਾਈ ਦੇਣੀ ਪੈਣੀ ਹੈ ਹਨਾ। ਆਹ ਦੇਖ ਲਓ, ਠੀਕ ਹੈ, ਦੀਪ ਕੂਲ ਮਿਲਕ ਏਟੀਐਮ, ਇਹ ਏਟੀਐਮ ਬਣਾਤਾ ਭਾਈ ਦੁੱਧ ਵਾਲਾ। ਤੇ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਤੇਰੇ ਕੋਲ ਟਾਈਮ ਤਾਂ ਦੇਖ ਹੈ ਨਹੀਂ ਹਨਾ, ਤੇ ਪਹਿਲਾਂ ਮੈਨੂੰ ਐਂ ਦੱਸੋ ਬਈ ਤੁਹਾਡਾ ਪਿੰਡ ਕਿਹੜਾ ਹੈਗਾ?
ਨਹੀਂ ਜੀ, ਸਾਡਾ ਪਿੰਡ ਢੱਡਰੀਆਂ ਜੀ, ਸੰਗਰੂਰ ਜੀ।
ਢੱਡਰੀਆਂ, ਜ਼ਿਲ੍ਹਾ ਸੰਗਰੂਰ, ਠੀਕ ਆ। ਤੇ ਮਾਨਸਾ ਸਪਲਾਈ, ਇੱਧਰ ਆ ਜਾਓ, ਮਾਨਸਾ ਸਪਲਾਈ ਆ ਬਾਈ?
ਮਾਨਸਾ ਸਪਲਾਈ ਹੈ ਜੀ ਆਪਣੀ,
ਠੀਕ ਠੀਕ ਹੈ ਜੀ, ਠੀਕ ਹੈ। ਤੇ ਪਸ਼ੂ ਆਪਣੇ ਆਪ ਦੇ ਘਰ ਦੇ ਰੱਖੇ ਹੋਏ ਆ?
ਘਰ ਦੇ ਨੇ ਜੀ ਆਪਦੇ,
ਠੀਕ ਹੈ। ਬਾਈ ਜੇ ਆਪਾਂ ਗੱਲ ਕਰੀਏ ਹੁਣ ਇੱਧਰ ਆ ਜਾਈਏ, ਏਟੀਐਮ ਮਸ਼ੀਨ ਕੰਨੀ ਆ ਜਾਈਏ, ਇਹ ਕਿਵੇਂ ਦੁੱਧ ਕੱਢਦੀ ਹੈ ਦੱਸੋਗੇ ਮਾੜਾ ਜਿਹਾ?
ਦੱਸ ਦਿੰਦੇ ਜੀ।
ਹਾਂਜੀ ਹਾਂਜੀ।
ਆਹ ਦੇਖੋ ਜੀ,
ਇਹ ਸਟਾਰਟ ਹੋ ਗਈ।
ਸਟਾਰਟ ਹੋ ਗਈ।
ਚਲੋ ਮੈਂ ਹਾਂ ਕੈਂਟਰ ਬੰਦ ਕਰਵਾਤਾ ਤੇ ਆਵਾਜ਼ ਜਿਹੜੀ ਸਮਾਰ ਕੇ। ਅੱਛਾ ਜੀ ਦੱਸੋ।
ਆਹ ਦੇਖੋ ਜੀ, ਸਟਾਰਟ ਹੋ ਗਈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਜੇ ਪਾਉਣਾ ਆਪਾਂ ਪੈਸਿਆਂ 'ਚ, ਠੀਕ ਹੈ ਜੀ, ਫਿਰ ਤਾਂ ਪੈਸੇ ਆ ਗਏ ਉੱਤੇ, ਐਂਟਰੀ ਹੋ ਗਈ।
ਪੈਸਿਆਂ 'ਚ ਠੀਕ ਹੈ, ਐਂਟਰੀ ਹੋ ਜੂਗੀ ਵੀ ਕਿੰਨੇ ਰੁਪਈਆਂ ਦਾ।
ਹਾਂ ਜੀ, ਫਿਰ ਤਾਂ ਦੱਬੋ ਇਧਰੋਂ ਪੈਸੇ ਭਰ ਕੇ ਮਾਰੋ ਐਂਟਰ ਤੇ ਕਾਟ ਲਾ ਦਿਓ।
ਅੱਛਾ, ਕਾਰਡ ਲਾਉਣਾ ਪੈਂਦਾ।
ਹਾਂ ਜੀ, ਠੀਕ ਹੈ ਜੀ।
ਠੀਕ ਹੈ, ਸਮਝ ਗਏ।
ਜੇ ਆਪਾਂ ਪਾਉਣਾ ਊਂ ਪੈਸਿਆਂ 'ਚ, ਮਤਲਬ ਕਿਸੇ ਨੂੰ ਦਸ ਦਾ, ਕਿਸੇ ਨੂੰ ਵੀਹ ਦਾ, ਕਿਸੇ ਨੂੰ ਸੌ ਦਾ, ਦੋ ਸੌ ਦਾ, ਇੱਧਰ ਆ ਗਿਆ ਜੀ, ਦੱਬੋ, ਕਾਟ ਲਾ ਦਿਓ।
ਠੀਕ ਹੈ ਠੀਕ ਹੈ ਠੀਕ ਹੈ ਜੀ। ਕਾਰਡ ਲਾ ਦਿਓ।
ਠੀਕ ਹੈ ਜੀ।
ਠੀਕ ਹੈ ਜੀ।
ਜੇ ਆਪਾਂ ਪਾਉਣਾ ਕਿਸੇ ਨੂੰ ਅੱਧਾ ਕਿਲੋ, ਕਿਲੋ, ਡੇਢ ਕਿਲੋ, ਦੋ ਕਿਲੋ, ਦੱਬੋ ਜੀ ਬਟਨ ਤੇ ਕਾਟ ਲਾ ਦਿਓ।
ਕਿਲੋ, ਠੀਕ ਹੈ, ਕਾਰਡ। ਅੱਛਾ, ਦੁੱਧ ਕਿੱਥੋਂ ਨਿਕਲਦਾ ਫਿਰ?
ਦੁੱਧ ਆ ਨਿਕਲਦਾ ਜੀ ਥੱਲੇ।
ਆ ਆ ਨਿਕਲਦਾ, ਠੀਕ ਹੈ। ਅੱਛਾ ਜੀ, ਸਮਝ ਗਏ ਗੱਲ। ਇਹਦੇ 'ਚ ਫਿਰ ਮਤਲਬ ਜਿਹੜਾ ਇਹ ਟੈਂਕਰ ਤਿਆਰ ਕਰਵਾਇਆ, ਇਹ ਕਿੰਨੇ ਕੁ ਰੁਪਈਆਂ ਦੇ ਵਿੱਚ ਤਿਆਰ ਹੋ ਗਿਆ ਸੀਗਾ?
ਇਹ ਤਾਂ ਜੀ ਸਾਢੇ ਪੰਜ ਲੱਖ ਦੀ ਤਾਂ ਗੱਡੀ ਹੈ ਆਪਣੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ। ਤੇ ਸਾਢੇ ਤਿੰਨ ਲੱਖ ਰੁਪਈਆ ਮਸ਼ੀਨ ਮਸ਼ੀਨ ਹਾਂ ਜੀ।
ਮਸ਼ੀਨ ਮਸ਼ੀਨ ਦਾ, ਠੀਕ ਹੈ ਜੀ। ਤੇ ਇਹਦੇ ਨਾਲ ਕੰਮ ਬੜਾ ਮਤਲਬ ਆਸਾਨ ਹੋ ਗਿਆ ਹਨਾ।
ਆਸਾਨ ਹੈ ਜੀ, ਇਹਦੇ ਨਾਲ ਕੋਈ ਹੱਥ ਨਹੀਂ ਡਬਾਉਣਾ, ਕੋਈ ਅਗਲੇ ਨੂੰ ਵਹਿਮ ਨਹੀਂ ਇਹਨੂੰ ਘੱਟ ਪਾਇਆ ਜਾਂ ਵੱਧ ਪਾਇਆ।
ਠੀਕ ਹੈ, ਵਹਿਮ ਨਹੀਂ। ਠੀਕ ਹੈ,
ਠੀਕ ਹੈ ਜੀ। ਕਾਟ ਲਾਓ, ਭਾਵੇਂ ਆਪ ਕੱਢ ਲਓ, ਭਾਵੇਂ ਮਾਲਕ।
ਆਪ ਕੱਢ ਲੇ। ਠੀਕ ਹੈ। ਇਹ ਸਾਰਾ ਦੁੱਧ ਜਾਂਦਾ ਨਗਦੋ ਨਗਦੀ ਹੈ ਕਿ ਮਹੀਨੇ ਤੋਂ ਵੀ ਹਿਸਾਬ ਹੋ ਜਾਂਦਾ?
ਇਹ ਨਗਦ ਵੀ ਜਾਂਦਾ ਜੀ, ਉਧਾਰ ਵੀ ਜਾਂਦਾ ਜੀ।
ਉਧਾਰ ਵੀ ਜਾਂਦਾ,
ਹਾਂ
ਉਹ ਘਰ ਵੇਖ ਲਈਦੇ ਨੇ ਜਿਹੋ ਜਿਹੇ ਤੇ
ਜਿਹੋ ਜਿਹੇ ਘਰ ਹੁੰਦੇ ਹੈਗੇ।
ਹਾਂ ਜੀ, ਹਾਂ
ਠੀਕ ਹੈ, ਮੁਲਾਜ਼ਮ ਦਾ ਔਕਾ ਹੁੰਦਾ।
ਫਿਰ ਆਪਾਂ ਆਪਣੇ ਮੇਰੇ ਤੋਂ ਮਿਲ ਜਾਣੇ ਉਹਨਾਂ ਨਾਲ ਕਰ ਲਈ ਦਾ, ਦਸ ਦਿਨਾਂ ਦਾ, ਪੰਦਰਾਂ ਦਿਨਾਂ ਦਾ ਕਰ ਲਈ ਤਾਂ ਦੂਜੇ ਨਾਲ ਬਸ ਨਾਲ ਦੀ ਨਾਲ ਲਈਏ।
ਹਾਂ ਜੀ।
ਠੀਕ ਹੈ। ਘਰੇ ਕਿੰਨੇ ਕੁ ਜਾਨਵਰ ਰੱਖੇ ਹੋਏ ਹੈਗੇ?
ਸਾਡੇ ਥੋੜੀ ਨੇ ਬਾਕੀ ਦੂਜੇ ਦੇ।
ਮਤਲਬ ਤਵੇ ਹੋਣਗੇ ਜੀ ਸਾਡੇ ਕੋਲ ਇਸ ਟਾਈਮ, ਜੇ ਜੇ ਬੱਚੇ ਪਾਈਏ ਫਿਰ ਤਾਂ ਜ਼ਿਆਦੇ ਨੇ ਹੁਣ ਤਾਂ।
ਠੀਕ ਹੈ, ਦੁੱਧ ਵਾਲੇ?
ਹਾਂ, ਨਹੀਂ ਨਹੀਂ, ਬੱਚੇ ਜਿਵੇਂ ਦੁੱਧ ਵਾਲੇ, ਜਿਵੇਂ ਜੰਮਾ ਮੈਸਾਂ ਦੇ ਮਤਲਬ ਹੁੰਦੇ ਨੇ।
ਹਾਂ ਹਾਂ, ਦੁੱਧ ਵਾਲੇ ਕਿੰਨੇ ਹੈਗੇ?
ਹਾਂ, ਪੰਤਾਲੀ ਛਿਆਲੀ ਮੈਸਾਂ ਹੈਗੀਆਂ ਨੇ।
ਠੀਕ ਹੈ, ਪੰਤਾਲੀ ਛਿਆਲੀ, ਠੀਕ ਆ।
ਹਾਂ,
ਤੇ ਜੇ ਇਹ ਦੁੱਧ ਆਸੇ ਪਾਸੋਂ ਇਕੱਠਾ ਕਰਦੇ ਹੋ ਕਿ ਇਕੱਲਾ ਆਪਦੇ ਫਾਰਮ ਦਾ ਹੀ ਹੈ?
ਨਹੀਂ, ਕੱਲਾ ਆਪਦੇ ਫਾਰਮ ਦਾ, ਜਿਹੜਾ ਆਪਾਂ ਮਾਨਸਾ ਸਪਲਾਈ ਕਰਨਾ, ਕੱਲਾ ਆਪਦੇ ਫਾਰਮ ਦਾ ਹੀ।
ਇਕੱਲਾ ਆਪਦੇ ਇਕੱਲਾ ਆਪਦੇ ਫਾਰਮ ਦਾ ਹੈਗਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਨਾ ਮਤਲਬ ਜਿਹੜੇ ਦੋ ਜਾਂ ਚਾਰ ਮਿੰਟ ਸਾਨੂੰ ਦਿੱਤੇ।
ਹਾਂ
ਠੀਕ ਹੈ, ਮੇਰਾ ਵੀਡੀਓ ਬਣਾਉਣ ਦਾ ਇੱਕੋ ਇੱਕ ਮਕਸਦ ਸੀਗਾ ਵੀ ਆਪਾਂ ਨੂੰ ਨਾ ਜਦੋਂ ਪਸ਼ੂ ਆਪਾਂ ਘਰੇ ਵੀ ਰੱਖਦੇ ਆ ਤਾਂ ਉਹਦੀ ਸਪਲਾਈ ਆਪਾਂ ਨੂੰ ਸ਼ਹਿਰਾਂ ਦੇ ਵਿੱਚ ਕਰਨੀ ਚਾਹੀਦੀ ਹੈ। ਸਟਾਰਟਿੰਗ ਜਿਹੜਾ ਹੈਗਾ ਉਹ ਆਪਾਂ ਨੂੰ ਪਤਾ ਹੀ ਹੈ ਛੋਟੇ ਪੱਧਰ ਤੋਂ ਕਰਨਾ ਚਾਹੀਦਾ। ਬਾਈ ਜੀ ਉਹਨਾਂ ਨੂੰ ਮੈਨੂੰ ਐ ਲੱਗਦਾ ਕਾਫੀ ਸਾਲ ਹੋ ਗਏ ਹੋਣਗੇ ਬਾਈ ਜੀ ਤੁਹਾਨੂੰ।
ਸਾਨੂੰ ਕਾਫੀ ਸਾਲ ਹੋ ਗਏ, ਤਿੰਨ ਸਾਲ ਹੋ ਗਏ ਜੀ ਮਾਨਸਾ ਦੇ ਵਿੱਚ।
ਤਿੰਨ ਸਾਲ ਮਾਨਸਾ ਦੇ ਵਿੱਚ ਹੋ ਗਏ।
ਹਾਂ ਜੀ।
ਸਟਾਰਟਿੰਗ ਇੱਥੋਂ ਹੀ ਕੀਤੀ ਸੀ ਕਿ?
ਸਟਾਰਟਿੰਗ ਬਰਨਾਲੇ ਤੋਂ ਕਰੀ ਸੀ।
ਅੱਛਾ ਜੀ।
ਪਹਿਲਾਂ ਦੋ ਸਾਲ ਬਰਨਾਲੇ ਜਾਂਦੇ ਰਹੇ ਜੀ।
ਠੀਕ ਹੈ ਜੀ।
ਉੱਥੇ ਸਾਨੂੰ ਸੁੱਧ ਨਹੀਂ ਲੱਗਿਆ ਤੇ ਸਾਨੂੰ ਸੈੱਟ ਬਹਿ ਗਏ ਮਾਨਸਾ।
ਠੀਕ ਹੈ। ਫਿਰ ਮਾਨਸਾ ਤੁਸੀਂ?
ਹਾਂ ਜੀ, ਆਪ ਦਾ ਇਹਦੇ ਵਿੱਚ ਵੇਖਿਆ ਕੋਈ ਮਿਲਾਵਟ ਨਹੀਂ ਇਹਦੇ ਵਿੱਚ।
ਠੀਕ ਹੈ ਜੀ।
ਜੇ ਕੋਈ ਮਿਲਾਵਟ ਕੱਢੇ ਤੇ ਦਸ ਹਜ਼ਾਰ ਰੁਪਏ ਨੂੰ ਇਨਾਮ ਦਿੰਨੇ ਕਿਲੋ ਮਗਰ।
ਕਿਲੋ ਮਗਰ ਦਸ ਹਜ਼ਾਰ ਰੁਪਇਆ ਇਨਾਮ ਦਾ ਮਤਲਬ ਤੁਸੀਂ ਤੈਅ ਕੀਤਾ ਹੋਇਆ ਜੇ ਸਾਡੇ ਦੁੱਧ ਦੇ ਵਿੱਚ ਕੋਈ ਮਿਲਾਵਟ ਆਵੇ।
ਹਾਂ, ਮਿਲਾਵਟ ਆ ਗਈ।
ਵੈਰੀ ਗੁੱਡ, ਤੁਸੀਂ ਵਧਾਈ ਦੇ ਪਾਤਰ ਹੋ ਜਿਹੜਾ ਤੁਸੀਂ ਮਤਲਬ ਆਪਦੀ ਘਰੇ ਮਿਹਨਤ ਕਰਕੇ ਚੰਗਾ ਦੁੱਧ ਸਪਲਾਈ ਤੁਸੀਂ ਸ਼ਹਿਰਾਂ ਦੇ ਵਿੱਚ ਕਰਦੇ ਹੋ, ਕਿਉਂਕਿ ਤੁਹਾਡੇ ਹਾਂ ਮੈਂ ਆਖੀ ਨਾ ਬਾਈ ਵੀ ਮਿਹਨਤ ਬਹੁਤ ਜ਼ਿਆਦੇ ਆ।
ਮਿਹਨਤ ਤੁਸੀਂ ਆਪ ਹੀ ਦੇਖ ਲਓ। ਹਾਂ ਹਾਂ,
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨਾ ਕੁ ਟਾਈਮ ਦਿੱਤਾ ਸਾਨੂੰ ਹਨਾ।
ਠੀਕ ਹੈ ਜੀ,
ਬਹੁਤ ਧੰਨਵਾਦ। ਤੁਹਾਡੀਆਂ ਇਹ ਵੀਡੀਓ ਦੇਖ ਕੇ ਹਨਾ ਜਿਹੜੇ ਨੌਜਵਾਨ ਹੈਗੇ ਆ ਨਾ, ਉਹ ਮਤਲਬ ਉਤਸ਼ਾਹ ਪੈਦਾ ਹੋਊ ਉਹਨਾਂ ਦੇ ਮਨਾਂ ਦੇ ਵਿੱਚ ਵੀ ਭਾਈ ਯਾਰ ਸਾਡੇ ਕੋਲ ਵੀ ਇਹ ਜਿਹਾ ਕੈਂਟਰ ਇੱਕ ਦਿਨ ਲਾ ਲਈਏ ਅਸੀਂ ਵੀ ਦੁੱਧ ਨਾਲ ਹਨਾ, ਕਿਉਂਕਿ ਮਿਹਨਤ ਅੱਜ ਕੱਲ ਜਿਹੜੇ ਹੈਗੇ ਨੌਜਵਾਨ ਵਰਗ ਬਹੁਤ ਜ਼ਿਆਦਾ ਕਰਦਾ।
ਠੀਕ।
ਤੇ ਬਹੁਤ ਬਹੁਤ ਧੰਨਵਾਦ। ਆ ਦੇਖੋ ਜੋੜੀ ਹੈ ਜਿਹੜੀ ਹੁਣ ਮਾਨਸਾ ਸ਼ਹਿਰ ਦੇ ਵਿੱਚ ਜਾਊਗੀ ਤੇ ਆਪਦਾ ਜਿਹੜਾ ਹੈਗਾ ਦੁੱਧ ਸਪਲਾਈ ਕਰੂਗੀ। ਵੀਡੀਓ ਚੰਗੀ ਲੱਗੀ ਨਾ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰੇ ਵੀਰਾਂ ਦਾ।